ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP 20 ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਕੇਂਦਰ ਤੇ ਸੀਐਮ ਭਗਵੰਤ ਮਾਨ ਦਾ ਵਾਰ, ਕਿਹਾ 26 ਜਨਵਰੀ ਦੀ ਪਰੇਡ ਤੋਂ Punjab ਦੀ ਝਾਕੀ ਫਿਰ ਤੋਂ ਗਾਇਬ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਪ੍ਰਣਾਮ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਤਨੀ ਨਾਲ ਨਤਮਸਤਕ ਹੋਏ ਸੀਐਮ ਮਾਨ। ਰੰਗ ਲਿਆਈਆਂ Punjab ਦੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੀਆਂ ਕੋਸ਼ਿਸ਼ਾਂ। ਰੂਸ ਦੀ ਜੇਲ੍ਹ 'ਚ ਫਸੇ Punjab ਹਰਿਆਣਾ ਦੇ 6 ਨੌਜਵਾਨ ਵਾਪਸ ਪਰਤੇ ਭਾਰਤ। ਹੁਸ਼ਿਆਰਪੁਰ 'ਚ ਵਾਪਰਿਆ ਦਰਦਨਾਕ ਸੜਕ ਹਾਦਸਾ, ਹਫ਼ਤਾ ਪਹਿਲਾਂ ਕੈਨੇਡਾ ਤੋਂ ਆਏ ਮਾਂ ਪੁੱਤ ਦੀ ਗਈ ਜਾਨ। Punjab 'ਚ ਧੁੰਦ ਨਾਲ ਵਿਜ਼ਿਬਿਲਿਟੀ ਜ਼ੀਰੋ, ਹਾਦਸਿਆਂ 'ਚ ਦੂਜੇ ਦਿਨ 5 ਹੋਰ ਮੌਤਾਂ, 2 ਉਡਾਨਾਂ ਰੱਦ, 27 ਘਰੇਲੂ ਅਤੇ ਅੰਤਰਰਾਸ਼ਟਰੀ ਉਡਾਨਾਂ ਦਾ ਬਦਲਿਆ ਸਮਾਂ। ਵਿਜੀਲੈਂਸ ਦਾ ਐਕਸ਼ਨ, ਦੁੱਧ ਦਾ ਬੂਥ ਚਲਾਉਣ ਬਦਲੇ 20,000 ਰੁਪਏ ਦੀ ਮਾਸਿਕ ਰਿਸ਼ਵਤ ਲੈਂਦਾ ਅੰਮ੍ਰਿਤਸਰ ਦੇ PUDA ਦਾ ਐਕਸੀਅਨ ਕੀਤਾ ਗ੍ਰਿਫਤਾਰ। RBI ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਈਮੇਲ ਭੇਜਣ ਵਾਲੇ ਸ਼ਖਸ ਨੇ ਮੰਗਿਆ ਨਿਰਮਲਾ ਸੀਤਾਰਮਨ ਦਾ ਅਸਤੀਫਾ। PGI 'ਚ ਡਾਕਟਰਾਂ ਤੇ ਟੀਚਰਾਂ ਦੇ 166 ਅਸਾਮੀਆਂ ਖਾਲੀ ਨਿਯੁਕਤੀਆਂ ਤੇ ਹਾਈ ਕੋਰਟ ਨੇ ਡਾਇਰੈਕਟੋਰੇਟ ਤੋਂ ਮੰਗਿਆ ਜਵਾਬ। ਧੁੰਦ ਕਰਕੇ ਵਾਪਰੇ ਹਾਦਸੇ, ਕਪੂਰਥਲਾ 'ਚ 9 ਗੱਡੀਆਂ ਭਿੜੀਆਂ, ਮੋਗਾ 'ਚ ਟਰੈਕਟਰ ਘੋੜਾ ਟਰਾਲੀ ਦੀ ਟੱਕਰ, ਕਈ ਲੋਕ ਹੋਏ ਫੱਟੜ। ਪੁਲਿਸ ਤੇ ਭੜਕਿਆ ਹੋਮਗਾਰਡ ਮੁਲਾਜ਼ਮ, ਥਾਣੇ ਅੱਗੇ ਰੋ ਰੋ ਕੇ ਲਾਈ ਗੁਹਾਰ। 7 ਦਿਨਾਂ ਤੋਂ ਘਰੋਂ ਗਈ ਆਪਣੀ 35 ਸਾਲਾ ਲੜਕੀ ਨੂੰ ਘਰ ਵਾਪਸ ਲਿਆਉਣ ਦੀ ਕਰ ਰਿਹਾ ਹੈ ਫਰਿਆਦ। ਚੰਡੀਗੜ੍ਹ ਦੀ ਹਵਾ 'ਚ ਵਧਿਆ ਪ੍ਰਦੂਸ਼ਣ, AQI 380 ਤੋਂ ਪਾਰ, ਰੈੱਡ ਜ਼ੋਨ 'ਚ ਆਇਆ ਸ਼ਹਿਰ। ਰਾਹੁਲ ਗਾਂਧੀ 14 ਜਨਵਰੀ ਤੋਂ ਕਰਨਗੇ ਭਾਰਤ ਨਿਆਂ ਯਾਤਰਾ ਦੀ ਸ਼ੁਰੂਆਤ, 6200 ਕਿਲੋਮੀਟਰ ਦਾ ਹੋਵੇਗਾ ਪੂਰਾ ਸਫ਼ਰ। ਸੰਘਣੀ ਧੁੰਦ ਕਾਰਨ ਯਮੁਨਾ ਐਕਸਪ੍ਰੈਸ ਵੇ ਤੇ ਵੱਡਾ ਹਾਦਸਾ, 12 ਵਾਹਨ ਆਪਸ 'ਚ ਟਕਰਾਏ, ਕਈ ਹੋਏ ਜ਼ਖਮੀ। ਜੰਮੂ ਕਸ਼ਮੀਰ 'ਚ ਇੱਕ ਹੋਰ ਅੱਤਵਾਦੀ ਸਾਜ਼ਿਸ਼ ਨਾਕਾਮ, ਸ਼੍ਰੀਨਗਰ ਬਾਰਾਮੂਲਾ ਹਾਈਵੇ ਤੇ BSF ਨੇ IED ਕੀਤੀ ਬਰਾਮਦ। ਪੁੰਛ 'ਚ ਅੱਤਵਾਦੀ ਹਮਲੇ 'ਚ 4 ਜਵਾਨ ਸ਼ਹੀਦ, 3 ਪਿੰਡ ਵਾਸੀਆਂ ਦੀ ਹੋਈ ਮੌਤ। ਫੌਜ ਮੁਖੀ ਦੇ ਨਾਲ ਪੁੰਛ 'ਚ ਸਥਿਤੀ ਦਾ ਜਾਇਜ਼ਾ ਲੈਣ ਜੰਮੂ ਪਹੁੰਚੇ ਰੱਖਿਆ ਮੰਤਰੀ। ਵਿਨੇਸ਼ ਫੋਗਾਟ ਨੇ PM Modi ਨੂੰ ਲਿਖੀ ਚਿੱਠੀ, ਰਤਨ ਤੇ ਅਰਜੁਨ ਪੁਰਸਕਾਰ ਵਾਪਸ ਕਰਨ ਦਾ ਕੀਤਾ ਐਲਾਨ। ਭਾਰਤ ਪਾਕਿਸਤਾਨ ਦੇ 4 ਨੌਜਵਾਨਾਂ ਲਈ ਫਰਿਸ਼ਤਾ ਬਣੇ ਡਾਕਟਰ ਓਬਰਾਏ। UAE 'ਚ ਫਾਂਸੀ ਦੀ ਸਜ਼ਾ ਹੋਈ ਮਾਫ, ਦਿੱਤੀ 40 ਲੱਖ ਬਲੱਡ ਮਨੀ। ਮੋਹਾਲੀ 'ਚ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਅਲਰਟ ਤੇ ਪ੍ਰਸ਼ਾਸਨ, ਰਾਤ 1 ਵਜੇ ਤੱਕ ਖੁੱਲਣਗੇ ਕਲੱਬ ਹੋਟਲ, DC ਨੇ ਜਾਰੀ ਕੀਤੇ ਆਦੇਸ਼। ਆਸਟ੍ਰੇਲੀਆ ਵਿੱਚ ਰਹਿਣ ਵਾਲੇ ਸਿੱਖ ਟੈਕਸੀ ਡਰਾਈਵਰ ਨੇ ਪੇਸ਼ ਕੀਤੀ ਮਿਸਾਲ, ਟੈਕਸੀ 'ਚੋਂ ਮਿਲਿਆ $8000 ਨਾਲ ਭਰਿਆ ਬੈਗ ਕੀਤਾ ਵਾਪਸ। ਬਟਾਲਾ ਦੀ ਆਂਗਣਵਾੜੀ ਅਧਿਆਪਿਕਾ ਨੇ ਪੇਸ਼ ਕੀਤੀ ਮਿਸਾਲ, ਸੁੰਦਰਤਾ ਮੁਕਾਬਲੇ 'ਚ ਫਰਸਟ ਰਨਰ ਅਪ ਦਾ ਜਿੱਤਿਆ ਖਿਤਾਬ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.